ਆਪਾਂ ਨੂੰ ਕਰਨੀਆਂ ਵੀ ਨਹੀਂ ਚਾਹੀਦੀਆਂ, ਹਨਾ, ਕਿਉਂਕਿ ਆਪਾਂ ਨਹੀਂ ਸਮਝ ਸਕਦੇ।
ਜੀ।
ਸ਼ਾਇਦ ਮੈਂ ਇੱਕ ਗੱਲ ਆਪ ਜੀ ਨਾਲ ਸਾਂਝੀ ਕੀਤੀ ਸੀ ਵੀ ਇੱਕ ਮੁਸਲਮਾਨ ਫਕੀਰ ਸੀਗਾ,
ਜੀ। ਹਾਂਜੀ।
ਉਹਦੇ ਨਾ ਹੱਥ ਛੱਲਾ ਪਾਇਆ ਹੋਇਆ ਸੀ, ਉਹ ਛੱਲਾ ਹੋ ਗਿਆ ਟੈਟ। ਉਹ ਇੱਕ ਲੋਹਾਰ ਮਿਸਤਰੀ ਕੋਲ ਛੱਲਾ ਕਢਾਉਣ ਵਾਸਤੇ ਚਲਾ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਵੀ ਮਿਸਤਰੀ ਜੀ, ਆ ਰੱਬ ਦੀ ਉਂਗਲ ਚੋਂ ਛੱਲਾ ਕੱਢ ਦਿਓ। ਉਹਨੂੰ ਕਹਿੰਦਾ। ਹੁਣ ਜਿਹੜਾ ਉਸ ਟਾਈਮ ਇਸਲਾਮ ਦਾ ਰਾਜ ਸੀਗਾ ਤੇ ਉਹ ਜਿਹੜਾ ਸੀਗਾ ਮਿਸਤਰੀ ਸੀਗਾ, ਉਹ ਥੋੜ੍ਹਾ ਕੱਟੜਪੰਥੀ ਸੋਚ ਰੱਖਣ ਵਾਲਾ ਸੀਗਾ। ਉਹਨੇ ਸੋਚਿਆ ਵੀ ਫਕੀਰ ਆਪਣੇ ਆਪ ਨੂੰ ਰੱਬ ਲੱਗ ਗਿਆ ਅਖਵਾਉਣ, ਤਦੀ ਕਿਹਾ ਨਾ ਵੀ ਰੱਬ ਦੀ ਉਂਗਲ ਚੋਂ ਛੱਲਾ ਕੱਢ ਦੂੰ, ਹਨਾ।
ਜੀ।
ਉਹਨੇ ਛੱਲਾ ਤਾਂ ਕੱਢਤਾ, ਲੇਕਿਨ ਜਾ ਕੇ ਸਰਕਾਰੀ ਦਰਬਾਰੇ ਸ਼ਿਕਾਇਤ ਕਰਤੀ ਵੀ ਫਲ ਫਲਾਨਾ ਫਕੀਰ ਆਪਣੇ ਆਪ ਨੂੰ ਰੱਬ ਲੱਗ ਗਿਆ ਅਖਵਾਉਣ।
ਜੀ।
ਰਾਜੇ ਨੇ ਫਤਵਾ ਜਾਰੀ ਕਰਤਾ, ਫਕੀਰ ਨੂੰ ਗ੍ਰਿਫਤਾਰ ਕਰੋ, ਕਚਹਿਰੀ 'ਚ ਪੇਸ਼ ਕਰੋ। ਚਲੋ ਫਕੀਰ ਫੜ ਲਿਆ, ਕਚਹਿਰੀ 'ਚ ਪੇਸ਼ ਕੀਤਾ। ਤੇ ਹੁਣ ਉੱਥੇ ਭਰੀ ਸਭਾ 'ਚ ਰਾਜਾ ਪੁੱਛਦਾ ਫਕੀਰ ਨੂੰ ਕਿ ਤੂੰ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਗਿਆ? ਕਹਿੰਦਾ ਨਹੀਂ, ਬਿਲਕੁਲ ਨਹੀਂ। ਕਹਿੰਦਾ ਵੀ ਆ ਮਿਸਤਰੀ ਗਵਾਹ ਏ, ਇਹਦੇ ਕੋਲ ਤੂੰ ਆਇਆ, ਤੂੰ ਕਿਹਾ। ਮਿਸਤਰੀ ਕਹਿੰਦਾ ਹਾਂ ਮੈਂ ਗਵਾਹ ਫਕੀਰਾ, ਤੂੰ ਕਿਹਾ ਨਹੀਂ ਰੱਬ ਦੀ ਉਂਗਲ ਚੋਂ ਛੱਲਾ ਕੱਢ ਦੋ? ਕਹਿੰਦਾ ਬਿਲਕੁਲ ਕਿਹਾ।
ਹੂੰ।
ਹੁਣ ਰਾਜਾ ਕਹਿੰਦਾ ਦੋ ਗੱਲਾਂ ਕਿੱਦਾਂ ਹੋ ਸਕਦੀਆਂ, ਇੱਕ ਪਾਸੇ ਤੂੰ ਕਹਿੰਦਾ ਮੈਂ ਕਿਹਾ ਨਹੀਂ, ਦੂਜੇ ਪਾਸੇ ਕਹਿੰਦਾ ਮੈਂ ਕਿਹਾ ਏ ਜੋ ਮਿਸਤਰੀ ਕਹਿੰਦਾ।
ਜੀ।
ਫਕੀਰ ਕਹਿੰਦਾ ਰਾਜਨ ਤੁਹਾਡੇ ਸਮਝਣ 'ਚ ਫਰਕ ਹੈ, ਤੁਸੀਂ ਮੈਨੂੰ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਇਹ ਸਰੀਰ ਕਿਹਨੇ ਦਿੱਤਾ ਹੈ? ਰਾਜਾ ਕਹਿੰਦਾ ਰੱਬ ਨੇ। ਕਹਿੰਦੇ ਫਿਰ ਸਰੀਰ ਰੱਬ ਦਾ ਹੋਇਆ ਨਾ? ਕਹਿੰਦਾ ਹਾਂਜੀ। ਫਿਰ ਉਂਗਲ ਕਿਹਦੀ ਹੋਈ?
ਰੱਬ ਦੀ।
ਕਹਿੰਦਾ ਰੱਬ ਦੀ। ਫਿਰ ਮੈਂ ਕੁਛ ਗਲਤ ਕਿਹਾ? ਤੁਸੀਂ ਇਹਨੂੰ ਰੱਬ ਦਾ ਨਹੀਂ ਮੰਨਿਆ, ਮੈਂ ਤੇ ਇਹਨੂੰ ਰੱਬ ਦਾ ਮੰਨਿਆ ਹੋਇਆ,
ਹੂੰ।
ਹਨਾ।
ਜੀ।
ਹੁਣ ਕਹਿਣ ਦਾ ਮੇਰਾ ਮਕਸਦ ਇਹ ਹੈ ਵੀ ਸਾਡੇ ਸਮਝਣ 'ਚ ਫਰਕ ਹੈ, ਹਨਾ, ਅਸੀਂ ਸਮਝ ਹੀ ਨਹੀਂ ਸਕਦੇ ਉਹਨਾਂ ਦੀ ਬੋਲੀ।
ਜੀ। ਹੂੰ।
ਰਹੀ ਗੱਲ ਸਮੇਂ ਦੀ,
ਜੀ।
ਜਿਹੜਾ ਸਮਾਂ ਹੈ ਨਾ, ਗੁਰਬਾਣੀ ਵਰਤਮਾਨ ਨੂੰ ਹੀ ਮੰਨਦੀ ਹੈ, ਹਨਾ। ਕੱਲ੍ਹ ਤੇ ਹੁੰਦਾ ਹੀ ਨਹੀਂ, ਸੱਚ ਦੱਸਾਂ ਤੁਹਾਨੂੰ, ਹਨਾ।
ਜੀ।
ਸਮਾਂ ਉਹੀ ਹੈ ਜਿਹੜਾ ਤੁਹਾਡੇ ਕੋਲ ਅੱਜ ਹੈਗਾ ਹੈ, ਹਨਾ। ਬਾਕੀ ਦੂਜੀ ਗੱਲ, ਗੁਰਸਿੱਖ ਨੇ ਹਰ ਸਮੇਂ ਮੌਤ ਨੂੰ ਚੇਤੇ ਰੱਖਣਾ।